Punjab ਦੇ ਵਿੱਚ ਆਵਾਜ਼ ਉੱਠ ਰਹੀ ਹੈ ਕਿ Punjab ਦੇ ਨੌਜਵਾਨ Punjab ਵਿੱਚ ਰਹਿ ਕੇ ਕੰਮ ਕਰਨ, ਵਿਦੇਸ਼ ਨਾ ਜਾਣ, ਪਰ ਉਹ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਸੁਪਨਾ ਸੱਚ ਹੁੰਦਾ ਨਜ਼ਰ ਆ ਰਿਹਾ।
ਮੈਂ ਸਾਈਪ੍ਰੈਸ 'ਚ ਸੀ ਸਰ, ਤੇ ਉੱਥੇ ਮੈਂ ਦੋ ਸਾਲ ਆਪਦਾ ਵਰਕ ਪਰਮਿਟ 'ਤੇ ਸੀਗਾ ਮੇਰਾ।
ਹਾਂ।
ਦੋ ਸਾਲ ਮੈਂ ਕੰਮ ਕੀਤਾ ਰੈਸਟੋਰੈਂਟ 'ਚ।
ਅੱਛਾ।
ਤੇ ਮੈਂ ਉੱਥੇ ਵੀਜ਼ਾ ਨਹੀਂ ਆਪਦਾ ਵਧਾਇਆ। ਜਿਹੜੇ ਵੀਜ਼ਾ ਵਧਾਉਣ 'ਤੇ ਮੈਂ ਪੈਸੇ ਲਾਉਣੇ ਸੀ, ਮੈਂ ਸੋਚਿਆ ਮੈਂ ਇੰਡੀਆ ਜਾ ਕੇ ਆਪਦਾ ਕੰਮ ਸ਼ੁਰੂ ਕਰਨਾ ਆ।
ਹੂੰ।
ਤਾਂ ਉਹਨਾਂ ਦੇ ਜਿੱਦਾਂ ਉਹਨਾਂ ਦਾ ਹੁੰਦਾ ਸੀ ਪਹਿਰਾਵਾ, ਉੱਦਾਂ ਦੇ ਬਣਾਇਆ ਹੋਇਆ ਸੀ।
ਹਾਂ।
ਪਰ Punjab 'ਚ ਆ ਕੇ ਫਿਰ ਮੈਨੂੰ ਲੱਗਾ ਵੀ ਹੁਣ ਮੈਨੂੰ ਸਿੱਖੀ 'ਚ ਵਾਪਸੀ ਕਰਨੀ ਚਾਹੀਦੀ ਹੈ।
ਵਾਪਸ ਕਰਨੀ ਚਾਹੀਦੀ।
ਹਾਂਜੀ। ਇੰਟਰਨੈਸ਼ਨਲ ਖੇਡੀਆਂ ਗੇਮਾਂ।
ਹਾਂ।
ਮੇਰੇ ਕੋਲ ਅੱਠ ਸੌ ਮੀਟਰ ਰੇਸ ਸੀ, ਮੈਂ ਇੰਟਰਨੈਸ਼ਨਲ ਤੱਕ ਖੇਡੀ। ਸਰਟੀਫਿਕੇਟ ਵੀ ਬਹੁਤ ਨੇ ਮੇਰੇ ਕੋਲ ਗੇਮਾਂ ਦੇ।
ਹਾਂ।
ਮੈਂ Punjab ਪੁਲਿਸ ਦਾ ਮੇਰਾ ਸ਼ੁਰੂ ਤੋਂ ਹੀ ਸੁਪਨਾ ਸੀ ਮੈਂ Punjab ਪੁਲਿਸ 'ਚ ਲੱਗਣਾ ਹੈ। ਕੁੱਲੜ ਚਾਹ, ਬਰਗਰ ਆ, ਸੈਂਡਵਿਚ ਆ ਤੇ ਰੈਪ ਆ।
ਲਗਾਤਾਰ Punjab ਦੇ ਵਿੱਚ ਆਵਾਜ਼ ਉੱਠ ਰਹੀ ਹੈ ਕਿ Punjab ਦੇ ਨੌਜਵਾਨ Punjab ਵਿੱਚ ਰਹਿ ਕੇ ਕੰਮ ਕਰਨ, ਵਿਦੇਸ਼ ਨਾ ਜਾਣ, ਪਰ ਉਹ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਸੁਪਨਾ ਸੱਚ ਹੁੰਦਾ ਨਜ਼ਰ ਆ ਰਿਹਾ। ਅਸੀਂ ਗੱਲ ਕਰ ਰਹੇ ਹਾਂ Punjab ਦੇ ਜ਼ਿਲ੍ਹਾ ਫਰੀਦਕੋਟ ਦੀ। ਫਰੀਦਕੋਟ ਦੀ ਧੀ ਨੇ ਕੰਮ ਸ਼ੁਰੂ ਕੀਤਾ। ਕੰਮ ਬੇਹੱਦ ਭਲਾ ਛੋਟੇ ਲੈਵਲ ਤੋਂ ਸ਼ੁਰੂ ਕੀਤਾ, ਪਰ ਉਸ ਦੀ ਸੋਚ ਬਹੁਤ ਵੱਡੀ ਹੈ ਤੇ ਨਾਲ ਦੀ ਨਾਲ ਜਿਹੜੀ ਉਸ ਨੂੰ ਸਪੋਰਟ ਵੀ ਆ ਹੁਣ ਪੰਜਾਬੀਆਂ ਦੀ, ਕਿਉਂਕਿ ਸਪੋਰਟ ਹੋਵੇਗੀ ਤਾਂ ਉਹ ਅੱਗੇ ਵਧੇਗੀ ਤੇ ਇਹ ਜੋ ਅਸੀਂ ਸੁਪਨਾ ਚਾਹੁੰਦੇ ਹਾਂ ਕਿ ਸਾਡੇ ਬੱਚੇ ਵਿਦੇਸ਼ ਨਾ ਜਾਣ, ਉਹ ਇੱਥੇ ਆ ਕੇ ਕੰਮ ਕਰਨ। ਪਹਿਲਾਂ ਅਸੀਂ ਉਹ ਦਿਖਾਉਣੇ ਜਿਹੜੀ ਸਾਡੀ ਧੀ ਵੱਲੋਂ ਕਾਰਟ ਸ਼ੁਰੂ ਕੀਤੀ ਗਈ ਆ, ਆਰ ਡੀ ਸ਼ੈਫ, ਕਿਉਂਕਿ ਇਹਨੇ ਵਿਦੇਸ਼ ਦੇ ਵਿੱਚ ਕੰਮ ਕੀਤਾ ਸੀ। ਆਪਾਂ ਸਾਰੀ ਗੱਲਬਾਤ ਕਰਾਂਗੇ। ਆਪਣਾ ਨਾਂ ਦਾ ਬ੍ਰਾਂਡ ਬਣਾਉਣਾ ਚਾਹੁੰਦੀ ਧੀ ਇਹ, ਤੇ ਆਪਾਂ ਕਹਾਂਗੇ ਤੁਸੀਂ ਵੀ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਸਪੋਰਟ ਜ਼ਰੂਰ ਕਰਨਾ। ਆਪਾਂ ਗੱਲ ਕਰਦੇ ਹਾਂ ਰਮਨਦੀਪ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਚੈਨਲ ਤੇ। ਰਮਨ ਜੀ, ਕੀ ਕਹਿਣਾ ਤੇ ਕਿਹੜੇ ਦੇਸ਼ ਦੇ ਵਿੱਚ ਤੁਸੀਂ ਗਏ ਸੀ ਤੇ ਕੀ ਮਨ ਦੇ ਵਿੱਚ ਆਇਆ ਵੀ ਇੱਥੇ ਆ ਕੇ ਕੰਮ ਸ਼ੁਰੂ ਕਰਨਾ?
ਹਾਂਜੀ ਸਰ, ਮੈਂ ਸਾਈਪ੍ਰੈਸ 'ਚ ਸੀ ਸਰ, ਤੇ ਉੱਥੇ ਮੈਂ ਦੋ ਸਾਲ ਆਪਦਾ ਵਰਕ ਪਰਮਿਟ 'ਤੇ ਸੀਗਾ ਮੇਰਾ।
ਹਾਂ।
ਦੋ ਸਾਲ ਮੈਂ ਕੰਮ ਕੀਤਾ ਰੈਸਟੋਰੈਂਟ 'ਚ।
ਅੱਛਾ।
ਤੇ ਮੈਂ ਉੱਥੇ ਵੀਜ਼ਾ ਨਹੀਂ ਆਪਦਾ ਵਧਾਇਆ। ਜਿਹੜੇ ਵੀਜ਼ਾ ਵਧਾਉਣ 'ਤੇ ਮੈਂ ਪੈਸੇ ਲਾਉਣੇ ਸੀ, ਮੈਂ ਸੋਚਿਆ ਮੈਂ ਇੰਡੀਆ ਜਾ ਕੇ ਆਪਦਾ ਕੰਮ ਸ਼ੁਰੂ ਕਰਨਾ ਆ।
ਹੂੰ।
ਹਾਂਜੀ, ਮੈਂ ਕਰਨਾ ਤਾਂ ਆਪਦਾ ਵੱਡੇ ਕੈਫੇ ਸੀਗਾ, ਪਰ ਇੱਕ ਵਾਰੀ ਮੈਂ ਛੋਟੇ ਤੋਂ ਦੇਖਣਾ ਵੀ ਕੀ ਰਿਸਪੌਂਸ ਮਿਲ ਰਿਹਾ ਮੈਨੂੰ।
ਹੂੰ। ਮਿਲ ਜਾ।
ਹਾਂਜੀ, ਫਿਰ ਮੈਂ ਛੋਟਾ ਆਪਦਾ ਆਪਦੇ ਨਾਂ 'ਤੇ ਸ਼ੁਰੂ ਕੀਤਾ।
ਤੇ ਉੱਥੇ ਜੇ ਕੰਮ ਰੈਸਟੋਰੈਂਟ ਦੇ ਵਿੱਚ ਹੀ ਕੀਤੇ ਦੋ ਸਾਲ ਤੁਸੀਂ, ਤੇ ਕਿਹੜੇ ਕਿਹੜੇ ਉੱਥੇ ਚੀਜ਼ਾਂ ਤੁਸੀਂ ਉੱਥੇ ਬਣਾਉਂਦੇ ਸੀਗੇ?
ਹਾਂਜੀ ਹਾਂਜੀ ਹਾਂਜੀ। ਉਹ ਆਪਣਾ ਇਟਾਲੀਅਨ ਵਾਲਿਆਂ ਦੇ ਹੁੰਦੇ ਸੀ, ਚਾਈਨੀਜ਼ ਚਾਈਨੀਜ਼ ਫੂਡ ਜ਼ਿਆਦਾ ਹੁੰਦੇ ਸੀ ਸਰ।
ਚਾਈਨੀਜ਼ ਫੂਡ ਜ਼ਿਆਦਾ।
ਹਾਂਜੀ ਹਾਂਜੀ।
ਤੇ ਹੁਣ ਜਿਹੜਾ ਤੁਸੀਂ ਇੱਥੇ ਸ਼ੁਰੂ ਕੀਤਾ, ਇੱਥੇ ਕੀ ਕੀ ਚੀਜ਼ਾਂ ਸ਼ੁਰੂ ਕੀਤੀਆਂ ਇਹ?
ਇੱਥੇ ਆਪਣੇ ਕੋਲ ਕੁੱਲੜ ਚਾਹ, ਬਰਗਰ ਆ, ਸੈਂਡਵਿਚ ਆ ਤੇ ਰੈਪ ਆ।
ਅੱਛਾ।
ਹਾਂਜੀ।
ਤੇ ਆਪਾਂ ਰਿਸਪੌਂਸ ਦੀ ਗੱਲ ਕਰੀਏ ਤੇ ਕਿਵੇਂ ਦਾ ਰਿਸਪੌਂਸ ਮਿਲ ਰਿਹਾ?
ਬਹੁਤ ਵਧੀਆ ਮਿਲ ਰਿਹਾ ਸਰ ਹੁਣ ਤਾਂ, ਵਧੀਆ ਜੀ। ਹਾਂਜੀ, ਬਹੁਤ ਸਪੋਰਟ ਕਰ ਰਹੇ ਨੇ।
ਪਰ ਇਹ ਸਭ ਤੋਂ ਵੱਡੀ ਗੱਲ ਆ ਜਾਂਦੀ ਹੈ ਨਾ ਵੀ ਚਲੋ ਮੁੰਡਿਆਂ ਨੂੰ ਕਹਿਣ ਦੇ ਵੀ ਕੰਮ ਸ਼ੁਰੂ ਕਰ ਲੈਂਦੇ ਆ ਨਾ, ਇੱਕ ਧੀ ਵੱਲੋਂ ਇੱਕ ਦੇਸ਼ ਘੁੰਮ ਕੇ ਆ ਕੇ ਹਨਾ ਇੱਥੇ ਕੰਮ ਸ਼ੁਰੂ, ਕਿਵੇਂ ਦਾ ਲੱਗ ਰਿਹਾ ਹੈਗਾ?
ਹਾਂਜੀ ਹਾਂਜੀ।
ਲੋਕ ਕਿਹੜੀ ਨਿਗਾਹ ਨਿਗਾਹ ਨਾਲ ਨੂੰ ਵੇਖਦੇ ਤੁਹਾਨੂੰ?
ਵਧੀਆ ਲੱਗ ਰਿਹਾ ਜੀ, ਵਧੀਆ। ਸਾਰੇ ਰਿਸਪੌਂਸ ਦੇ ਕੇ ਜਾਂਦੇ ਆ ਵੀ ਤੁਸੀਂ ਕੰਮ ਸ਼ੁਰੂ ਕੀਤਾ ਹਨਾ, ਕਿਉਂਕਿ ਅੱਜ ਕੱਲ੍ਹ ਕਹਿ ਦਿੰਦੇ ਆ ਵੀ ਮੁੰਡੇ ਜ਼ਿਆਦਾ ਇੱਦਾਂ ਲੋਫਰਪੁਣਾ ਕਰ ਰਹੇ, ਵੀ ਕੁੜੀਆਂ ਨੇ ਹੋ ਕੇ ਆਪਦਾ ਕੰਮ ਸ਼ੁਰੂ ਕੀਤਾ।
ਹਾਂ
ਹਾਂਜੀ, ਤੇ ਵਧੀਆ ਲੱਗ ਰਿਹਾ ਸਾਨੂੰ ਆਪਦਾ ਕੰਮ ਸ਼ੁਰੂ ਕਰਕੇ।
ਹਾਂ, ਤੇ ਆਸ ਹੈਗੀ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡਾ ਰੈਸਟੋਰੈਂਟ ਖੋਲ੍ਹਣ ਦੀ?
ਹਾਂਜੀ ਹਾਂਜੀ ਹਾਂਜੀ, ਬਹੁਤ ਆਸ ਆ।
ਤੇ ਸਭ ਤੋਂ ਵੱਡੀ ਗੱਲ ਆ ਕਿ ਤੁਸੀਂ ਆਪਣਾ ਸਰੂਪ ਬੜਾ ਵਧੀਆ ਰੱਖਿਆ, ਕਿਉਂਕਿ ਦਮਾਲੇ ਸਜਾਉਣਾ ਅੱਜ ਕੱਲ੍ਹ ਕੁੜੀਆਂ ਬਹੁਤ ਘੱਟ ਜਾਂਦੀਆਂ, ਪਰ ਤੁਸੀਂ ਦਮਾਲਾ ਸਜਾਇਆ ਹੋਇਆ, ਕਿਵੇਂ ਮਨ ਦੇ ਵਿੱਚ ਇਹ ਚੀਜ਼ ਵੀ ਆਈ?
ਹਾਂਜੀ।
ਉੱਥੇ ਵੀ ਬਾਹਰ ਵੀ ਇਹੀ ਐਂ ਰੱਖੀ ਸੀ?
ਨਹੀਂ ਜੀ, ਬਾਹਰ ਤਾਂ ਉਹਨਾਂ ਦੇ ਜਿੱਦਾਂ ਉਹਨਾਂ ਦਾ ਹੁੰਦਾ ਸੀ ਕਿ ਪਹਿਰਾਵਾ ਉੱਦਾਂ ਦਾ ਹੀ ਬਣਾਇਆ ਹੋਇਆ ਸੀ, ਪਰ ਪੰਜਾਬ 'ਚ ਆ ਕੇ ਫਿਰ ਮੈਨੂੰ ਲੱਗਾ ਵੀ ਹੁਣ ਮੈਨੂੰ ਸਿੱਖੀ 'ਚ ਵਾਪਸੀ ਕਰਨੀ ਚਾਹੀਦੀ ਹੈ।
ਹਾਂ, ਵਾਪਸੀ ਕਰਨੀ ਚਾਹੀਦੀ।
ਹਾਂਜੀ ਹਾਂਜੀ।
ਤੇ ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰ ਦੇ ਵਿੱਚ ਕੌਣ ਕੌਣ ਆ?
ਅਹ ਮੰਮੀ ਨੇ ਜੀ, ਡੈਡੀ ਨੇ, ਸਿਸਟਰ ਨੇ, ਬ੍ਰਦਰ ਨੇ।
ਹਾਂ, ਕੰਮ ਕਰ ਕੀ ਕਰਦੇ ਫਾਦਰ ਸਾਹਿਬ?
ਡੈਡੀ ਖੇਤੀਬਾੜੀ ਦਾ ਕਰਦੇ ਨੇ, ਮੰਮੀ ਘਰੇ ਹੁੰਦੇ ਆ, ਤੇ ਸਿਸਟਰ ਦੀ ਜੀਐਨਐਮ ਕੀਤੀ ਹੋਈ ਆ, ਉਹ ਪੇਪਰ ਦਾ ਆਪਦਾ ਪੂਰਾ ਜ਼ੋਰ ਲਾ ਰਹੇ ਨੇ ਕਿ ਮੈਂ ਕਲੀਅਰ ਕਰ ਜਾਂ।
ਹਾਂ, ਤੇ ਪਰ ਇੱਕ ਨਾ ਵੇਖਿਆ ਜਿਵੇਂ ਹੁਣ ਪੰਜਾਬ ਦੇ ਨੌਜਵਾਨ ਵਾਪਸ ਆ ਰਹੇ, ਜਿਵੇਂ ਤੁਸੀਂ ਆਏ ਨਾ ਬਈ ਬਹੁਤ ਨੌਜਵਾਨਾਂ ਨੇ ਕੰਮ ਕੀਤਾ, ਪਹਿਲਾਂ ਸੰਗ ਮੰਨਦੇ ਸੀ ਹਨਾ, ਹੁਣ ਤੁਸੀਂ ਜਿਵੇਂ ਨਿੱਕੇ ਕੰਮ, ਪਹਿਲਾਂ ਅਗਲਾ ਕਹਿੰਦੇ ਨਹੀਂ ਨਿੱਕਾ ਕੰਮ ਨਹੀਂ ਕਰਨਾ, ਅਸੀਂ ਵੱਡਾ ਸ਼ੁਰੂ ਕਰਨਾ, ਪਰ ਤੁਸੀਂ ਨਿੱਕੇ ਸਟਾਰਟ ਕੀਤਾ ਤੇ ਕਿਵੇਂ ਉਹ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਲੋਕ ਆ ਕੇ ਇਦਾਂ ਦੀ ਕੰਮ ਕਰਨਗੇ?
ਹਾਂਜੀ। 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 ਹਾਂਜੀ, ਇਨ ਫਿਊਚਰ ਲੱਗ ਰਿਹਾ ਕਿ ਉਧਰੋਂ ਵਾਪਸੀ ਕਰਨਗੇ।
ਹੂੰ
ਹਾਂਜੀ, ਕਿਉਂਕਿ ਪਹਿਲਾਂ ਸੀ ਕਮਾਈਆਂ, ਹੁਣ ਉੱਥੇ ਨਹੀਂ ਰਹੀਆਂ ਬਾਹਰ।
ਹੂੰ
ਇੰਡੀਆ 'ਚ ਬਹੁਤ ਕੁਛ ਆਪਣੇ ਜੇ ਆਪਾਂ ਵੇਖੀਏ ਤਾਂ। ਹਾਂਜੀ।
ਤੇ ਵੇਖਿਆ ਗਿਆ ਤੇ ਹੁਣ ਜਿਵੇਂ ਫਾਦਰਸ ਖੇਤੀਬਾੜੀ ਕਰਦੇ ਸੀਗੇ, ਤੇ ਜਾਂ ਤੁਸੀਂ ਕੋਈ ਨੌਕਰੀ ਵਗੈਰਾ ਦਾ ਕਿਉਂ ਨਹੀਂ ਫਿਰ ਸੋਚਿਆ?
ਹਾਂਜੀ। ਮੈਂ ਸੋਚਿਆ ਸੀ ਕਿ ਮੇਰੀ ਗੇਮ ਰੱਖੀ ਸੀ ਐਥਲੈਟਿਕ ਗੇਮ, ਮੈਂ ਇੰਟਰਨੈਸ਼ਨਲ ਖੇਡੀ ਹਾਂ ਗੇਮਾਂ।
ਹਾਂ
ਮੇਰੇ ਕੋਲ ਅੱਠ ਸੌ ਮੀਟਰ ਰੇਸ ਸੀ, ਮੈਂ ਇੰਟਰਨੈਸ਼ਨਲ ਤੱਕ ਖੇਡੀ, ਸਰਟੀਫਿਕੇਟ ਵੀ ਬਹੁਤ ਨੇ ਮੇਰੇ ਕੋਲ ਗੇਮਾਂ ਦੇ।
ਹਾਂ
ਮੈਂ ਪੰਜਾਬ ਪੁਲਿਸ ਦਾ ਮੇਰਾ ਸ਼ੁਰੂ ਤੋਂ ਹੀ ਸੁਪਨਾ ਸੀ ਮੈਂ ਪੰਜਾਬ ਪੁਲਿਸ 'ਚ ਲੱਗਣਾ ਹੈ, ਪਰ ਇੱਕਦਮ ਗੇਮਾਂ ਛੱਡਣ ਕਰਕੇ ਮੇਰੇ ਨਾੜ ਬਲੋਕ ਹੋ ਗਈ ਸੀ ਲੱਤ ਦੀ।
ਹਾਂ, ਅੱਛਾ,
ਉਹ ਤੋਂ ਬਾਅਦ ਫਿਰ ਮੈਨੂੰ ਆਸ ਜਿਹੀ ਛੁੱਟ ਗਈ ਸੀ ਕਿ ਨਹੀਂ, ਹੁਣ ਮੇਰੇ ਤੋਂ ਸ਼ਾਇਦ ਨਹੀਂ ਭੱਜਿਆ ਜਾਣਾ।
ਹੂੰ ਤੇ ਫਿਰ ਜਾਣੀ ਕਿ ਫਿਰ ਵਿਦੇਸ਼ ਜਾਣ ਦਾ ਸੋਚਿਆ ਨਾ, ਤੇ ਉਸ ਤੋਂ ਬਾਅਦ ਫਿਰ ਸੋਚਿਆ ਵੀ ਆਪਦਾ ਹੀ ਕਰਨਾ, ਆਪਦਾ ਹੀ ਨਾਮ ਚਮਕਾਉਣਾ, ਵੀ ਕਿਸੇ ਦੇ ਮਗਰ ਨਹੀਂ ਲੱਗਣਾ।
ਹਾਂਜੀ। ਫਿਰ ਹਾਂਜੀ, ਫਿਰ ਵਿਦੇਸ਼ ਜਾਣ ਦਾ ਸੋਚ ਲਿਆ ਸੀ। ਹਾਂਜੀ।
ਹੁਣ ਕਿ ਸੁਪਨਾ ਵੀ ਇੱਥੇ ਜੋ ਨਾਂ ਲਿਖਿਆ ਆਰ ਡੀ ਸ਼ੈਫ, ਇਹ ਜਾਣੀ ਕਿ ਪੰਜਾਬ ਦੇ ਵਿੱਚ ਇੱਕ ਛਾਪ ਛੱਡਿਆ।
ਹਾਂਜੀ। ਹਾਂਜੀ, ਇਹਦਾ ਲੋਗੋ ਮਿਲਣਾ ਬਹੁਤ ਔਖਾ ਹੁੰਦਾ ਗਾ, ਤੇ ਮੈਨੂੰ ਇਹ ਹੈ ਵੀ ਮੈਨੂੰ ਇੱਕ ਵਾਰੀ ਲੋਗੋ ਮਿਲ ਜੇ, ਸੁਪਨਾ ਮੇਰਾ ਇਹੀ ਹੈ ਕਿ ਮੇਰੇ ਨਾਮ ਦਾ ਇੱਕ ਲੋਗੋ ਮਿਲ ਜੇ ਮੈਨੂੰ।
ਚਲੋ, ਹਾਂ ਹਾਂ, ਤੇ ਪੰਜਾਬੀਆਂ ਨੂੰ ਕੀ ਅਪੀਲ ਕਰੋਗੇ ਫਰੀ, ਖਾਸ ਕਰਕੇ ਫਰੀਦਕੋਟ, ਕਿਉਂਕਿ ਇੱਥੇ ਜਿਹੜੀ ਜਗ੍ਹਾ ਤੁਸੀਂ ਪਾਰਕਿੰਗ ਇੱਥੇ ਹੈਗੇ ਆ ਨਾ, ਇੱਥੇ ਸਾਰੇ ਤਰ੍ਹਾਂ ਦੇ ਆਉਂਦੇ ਜੋ ਟਿੱਲਾ ਬਾਬਾ ਫਰੀਦ ਮੱਥਾ ਟੇਕਣ ਆਉਂਦੇ ਆ, ਲੋਕਾਂ ਨੂੰ ਕੀ ਅਪੀਲ ਕਰੋਗੇ ਜੀ?
ਹਾਂਜੀ। ਹਾਂਜੀ। ਹਾਂਜੀ, ਵੀ ਮੈਂ ਤਾਂ ਇੱਦਾਂ ਹੀ ਕਹੂੰ, ਇੱਕ ਵਾਰੀ ਟੇਸਟ ਜ਼ਰੂਰ ਕਰਕੇ ਜਾਣ ਹਨਾ, ਵੀ ਸਾਨੂੰ ਫੀਡਬੈਕ ਜ਼ਰੂਰ ਦੇ ਕੇ ਜਾਣ ਵੀ ਉਹਨਾਂ ਨੂੰ ਕਿੱਦਾਂ ਦਾ ਲੱਗਿਆ।
ਹਾਂ, ਸੋ ਰਮਨਦੀਪ ਨਾਲ ਤੁਹਾਡੀ ਗੱਲਬਾਤ ਅਸੀਂ ਸੁਣਾਈ ਹੈ।
ਹਾਂਜੀ।
ਐਥਲੀਟ ਵੀ ਰਹਿ ਚੁੱਕੇ ਨੇ, ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਣਾ ਚਾਹੁੰਦੇ ਸੀ, ਪਰ ਕਈ ਕਾਰਨਾਂ ਕਰਕੇ ਕਈ ਵਾਰ ਨਹੀਂ ਸੁਪਨੇ ਪੂਰੇ ਹੁੰਦੇ, ਤੇ ਪਿਛਲੇ ਸਮੇਂ ਵਿਦੇਸ਼ ਗਏ ਸੀ ਤੇ ਵਿਦੇਸ਼ ਦੇ ਵਿੱਚ ਵੀ ਨਹੀਂ ਸੋਚਿਆ ਵੀ ਆਪਦੇ ਪੰਜਾਬ ਦੇ ਵਿੱਚ ਜਾ ਕੇ ਕੰਮ ਕਰੀਏ ਤੇ ਆਪਦਾ ਨਾਮ ਚਮਕਾਈਏ। ਹੁਣ ਇਹ ਇੱਕ ਆਪਦਾ ਬ੍ਰਾਂਡ ਬਣਾਉਣਾ ਚਾਹੁੰਦੇ ਨੇ ਤਾਂ ਜੋ ਲੋਕਾਂ ਦੇ ਵਿੱਚ ਜਾਣਗੇ। ਹੁਣ ਲੋਕ ਵੀ ਜਿਹੜੀ ਸਪੋਰਟ ਕਰ ਰਹੇ ਨੇ, ਅਸੀਂ ਵੀ ਅਪੀਲ ਕਰਦੇ ਹਾਂ ਕਿ ਵੱਧ ਚੜ੍ਹ ਕੇ ਤੁਸੀਂ ਇਸ ਧੀ ਦੀ ਸਪੋਰਟ ਕਰੋ। ਇਸ ਦੀ ਜਿਹੜੀ ਲੋਕੇਸ਼ਨ ਹੈਗੀ ਆ ਫਰੀਦਕੋਟ ਦੇ ਵਿੱਚ ਜੋ ਟਿੱਲਾ ਬਾਬਾ ਫਰੀਦ ਅਸੀਂ ਜਾਂਦੇ ਆ, ਉਹਦੀ ਪਾਰਕਿੰਗ ਹੈਗੀ ਆ, ਪਾਰਕਿੰਗ ਦੇ ਨਜ਼ਦੀਕ ਬਿਲਕੁਲ ਸਾਹਮਣੇ ਇਹ ਜਿਹੜੀ ਹੈਗੀ ਕਾਠ ਇਹਦੀ ਧੀ ਦੀ ਲੱਗੀ ਹੋਈ ਆ। ਤੁਸੀਂ ਆਓ, ਖਾਣ ਪੀਣ ਇਹਦੇ ਚੈੱਕ ਕਰੋ ਅਤੇ ਸਪੋਰਟ ਕਰੋ, ਤਾਂ ਜੋ ਸਾਡੇ ਅਸੀਂ ਕਹਿੰਦੇ ਆ ਕਿ ਬੱਚੇ ਸਾਡੇ ਵਿਦੇਸ਼ ਨਾ ਜਾਣ, ਉਹ ਤਾਂ ਹੀ ਵਿਦੇਸ਼ ਨਾ ਜਾਣਗੇ ਜੇਕਰ ਅਸੀਂ ਉਹਨਾਂ ਦੀ ਸਪੋਰਟ ਕਰਾਂਗੇ। ਸੋ ਤੁਸੀਂ ਦੇਖੀ ਸਾਡੀ ਇਹ ਖਾਸ ਰਿਪੋਰਟ।